ਯਾਰ ਭਰਜਾਈ, ਉਹ ਗੱਲਬਾਤ ਨਹੀਂ ਲੱਸੀ ਦੀ ਬਣਾਈ ਜਿਹੜੀ ਸੁੱਖੇ ਨੂੰ ਬਣਾ ਬਣਾ ਦਿੰਨੀ ਹੁੰਨੀ ਆ। ਉਹਨੂੰ ਬੜੀ ਰੜਕ ਰੜਕ ਦਿੰਨੀ ਆ, ਸਾਡੇ ਵਾਲੀ ਤਾਂ ਝੱਗ ਦੀ ਉੱਤੀ ਪਈ ਆ ਯਾਰ, ਇਹ ਤਾਂ ਕੁਛ ਹੋਰ ਹੀ ਲੱਗਦਾ। ਉਹ ਨਹੀਂ ਪੰਤੇ, ਤੈਨੂੰ ਵੈਸੇ ਹੀ ਲੱਗਦਾ, ਤੈਨੂੰ ਪ੍ਰੀਤੋ ਭਰਜਾਈ ਦੇ ਹੱਥਾਂ ਦੀ ਲੱਸੀ ਪੀਣ ਦੀ ਆਦਤ ਪੈ ਗਈ, ਤਾਂ ਤੈਨੂੰ ਦੂਜਿਆਂ ਦੀ ਲੱਸੀ ਹੁਣ ਚੰਗੀ ਨਹੀਂ ਲੱਗਦੀ। ਤੂੰ ਐਂ ਕਰ, ਆਹ ਗਲਾਸ ਜਿਹੜਾ ਹੱਥ 'ਚ ਫੜਿਆ ਏ ਮੈਨੂੰ ਫੜਾ, ਤੂੰ ਜਾ ਘਰੇ, ਤੂੰ ਪੀ ਪ੍ਰੀਤੋ ਦੇ ਹੱਥ ਦੀ ਲੱਸੀ। ਜਿਹਨੂੰ ਨਕੋਚਾਂ ਕੱਢੀਆਂ ਮੇਰੀ ਭੈਣ ਦੀ ਲੱਸੀ 'ਚ, ਤੈਨੂੰ ਮੈਂ ਕਰ ਦੂੰ ਇੱਥੇ ਇਕੱਠਾ, ਠੀਕ ਆ? ਗੱਲ ਸੁਣੀ ਮੇਰੀ? ਉਹ ਨਾ ਨਾ ਮਜੀਠੀਏ, ਗਰਮ ਨਹੀਂ ਹੋਣਾ, ਮੈਂ ਤਾਂ ਸਹਿ ਸੁਭਾਅ ਹੀ ਕਹਿਤਾ ਸੀ ਯਾਰ। ਲੱਸੀ ਤਾਂ ਬਾਹਲੀ ਸਵਾਦ ਆ, ਇੰਨੀ ਸਵਾਦ ਤਾਂ ਪ੍ਰੀਤੋ ਵੀ ਨਹੀਂ ਬਣਾਉਂਦੀ ਯਾਰ ਘਰੇ। ਮੈਂ ਤਾਂ ਵੈਸੇ ਲਾਡ ਲਾਡ 'ਚ, ਪਿਆਰ ਪਿਆਰ 'ਚ ਕਹਿਤਾ ਵੀ ਚਲੋ ਮਜ਼ਾਕ ਕਰਦੇ ਆ, ਤੂੰ ਤਾਂ ਸੱਚੀ ਮੰਨ ਗਿਆ ਯਾਰ। ਉਹ ਮੈਂ ਜਾਣਦਾ ਤੈਨੂੰ, ਵੱਡੇ ਨੂੰ ਬਸ ਕਰਿਆ ਕਰ। ਹੁਣ ਤੈਨੂੰ ਆਏਂ ਆ ਵੀ ਮੇਰੇ ਹੱਥੋਂ ਲੱਸੀ ਦਾ ਗਲਾਸ ਨਾ ਖੋਹ ਲੈਣ, ਤਾਂ ਕਰਕੇ ਕੱਚਾ ਜਿਹਾ ਹੁੰਨਾ। ਹੁਣ ਨਹੀਂ ਖੋਹੰਦਾ, ਤੇਰਾ ਪਤਾ ਮੈਨੂੰ ਨਕੋਚਾਂ ਕੱਢਣ ਵਾਲੇ ਦਾ।